ਮੇਰਠ ਦੇ ਕਪਸਾੜ ਇਲਾਕੇ ਦੇ ਵਿੱਚ ਮਾਂ ਤੇ ਧੀ ਦੇ ਨਾਲ ਜਿਸ ਤਰ੍ਹਾਂ ਕੁਝ ਦਰਿੰਦਿਆਂ ਨੇ ਦਰਿੰਦਗੀ ਕੀਤੀ ਹੈ, ਉਹ ਪੂਰੀ ਦੁਨੀਆ ਦੇ ਸਾਹਮਣੇ ਬੇਨਕਾਬ ਹੋ ਚੁੱਕੀ ਹੈ। ਯੂਪੀ ਸਰਕਾਰ ਵੀ ਚੰਦਰਸ਼ੇਖਰ ਆਜ਼ਾਦ ਦੀ ਦਹਾੜ ਦੇ ਉੱਪਰ ਬਕਾਇਦਾ ਤੌਰ ਤੇ ਹਿੱਲੀ ਪਈ ਹੈ ਕਿ ਚੰਦਰਸ਼ੇਖਰ ਜਿਹੜੇ ਕਿ ਮੌਜੂਦਾ ਐਮਪੀ ਨੇ ਔਰ ਚੰਦਰਸ਼ੇਖਰ ਰਾਵਣ, ਜਿਨ੍ਹਾਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਇਨਾਮ ਦਿੱਤਾ ਗਿਆ ਹੈ, ਔਰ ਕਪਸਾੜ ਇਲਾਕੇ ਦੇ ਵਿੱਚ ਇੱਕ ਦਲਿਤ ਮਹਿਲਾ ਨੂੰ ਪਹਿਲਾਂ ਮਾਰਿਆ ਗਿਆ ਹੈ, ਉਸ ਦੀ ਬੱਚੀ ਨੂੰ ਕਿਡਨੈਪ ਕੀਤਾ ਗਿਆ। ਹਾਲਾਂਕਿ ਚੰਦਰਸ਼ੇਖਰ ਆਜ਼ਾਦ ਵੱਲੋਂ ਬਕਾਇਦਾ ਤੌਰ ਤੇ ਮੇਰਠ ਜਾਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਲੇਕਿਨ ਆਪਣੀ ਕੋਸ਼ਿਸ਼ ਦੇ ਵਿੱਚ ਸਫਲ ਵੀ ਰਹੇ। ਜਦੋਂ ਪੁਲਿਸ ਨੂੰ ਪਤਾ ਲੱਗਾ ਕਿ ਚੰਦਰਸ਼ੇਖਰ ਆਜ਼ਾਦ, ਜਿਹੜੇ ਕਿ ਮੌਜੂਦਾ ਐਮਪੀ ਨੇ, ਉਹ ਪੀੜਤ ਪਰਿਵਾਰ ਦੇ ਘਰ ਉਹਨਾਂ ਨੂੰ ਮਿਲਣ ਲਈ ਜਾ ਰਹੇ ਨੇ ਔਰ ਬਕਾਇਦਾ ਤੌਰ ਤੇ ਉਸ ਨੂੰ ਸੜਕ ਤੇ ਰੋਕਿਆ ਗਿਆ ਔਰ 10 ਕਿਲੋਮੀਟਰ ਤੱਕ ਖੁਦ ਭੱਜਿਆ, ਪੁਲਿਸ ਨੂੰ ਭਜਾਇਆ ਔਰ ਮੋਟਰਸਾਈਕਲ ਦਾ ਸਹਾਰਾ ਲੈ ਕੇ ਉਹ ਪੀੜਤ ਪਰਿਵਾਰ ਦੇ ਕੋਲ ਪਹੁੰਚ ਗਿਆ। ਦੱਸ ਦਈਏ ਕਿ ਮੇਰਠ ਕਪਸਾੜ ਇਲਾਕੇ ਦੇ ਵਿੱਚ ਦਲਿਤ ਪੀੜਤ ਪਰਿਵਾਰ ਨੂੰ ਨਿਆਂ ਦਿਲਾਉਣ ਵਾਸਤੇ ਬਾਈਕ ਤੇ ਸਵਾਰ ਹੋ ਕੇ, ਕਿਸੇ ਦੀ ਬਾਈਕ ਆ ਰਹੀ ਸੀ, ਉਸ ਨੂੰ ਹੱਥ ਦਿੱਤਾ, ਉਸ ਦੇ ਪਿੱਛੇ ਬੈਠਾ ਔਰ ਉਸ ਦਾ ਸਿਕਿਉਰਿਟੀ ਗਾਰਡ ਵੀ ਬਕਾਇਦਾ ਤੌਰ ਤੇ ਚੰਦਰਸ਼ੇਖਰ ਆਜ਼ਾਦ ਦੀ ਪਿਛਲੀ ਸੀਟ ਤੇ ਬੈਠ ਗਿਆ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਉਸ ਦਲਿਤ ਪਰਿਵਾਰ ਨੂੰ ਜਾ ਕੇ ਮਿਲਿਆ ਜਾਵੇ। ਲੇਕਿਨ ਉਸ ਦੇ ਵਿੱਚ ਆਪਣੀਆਂ ਪੂਰੀ ਤਰ੍ਹਾਂ ਕਾਮਯਾਬ ਵੀ ਹੋਇਆ ਹੈ। ਉਸਨੇ ਬਕਾਇਦਾ ਤੌਰ ਤੇ ਖਦਸ਼ਾ ਵੀ ਜ਼ਾਹਿਰ ਕੀਤਾ ਹੈ ਕਿ ਇੰਨਾ ਜ਼ਿਆਦਾ ਪ੍ਰੈਸ਼ਰ ਜਿਹੜਾ ਹੈ ਪਾਇਆ ਜਾ ਰਿਹਾ ਹੈ ਤਾਂ ਕਿ ਉਹ ਲੜਕੀ ਜਿਹੜੀ ਇਸ ਗੱਲ ਤੇ ਮਤਲਬ ਇਹ ਬਿਆਨ ਦੇਵੇ ਕਿ ਮੇਰੀ ਇਸ ਲੜਕੇ ਦੇ ਨਾਲ ਪਹਿਲਾਂ ਹੀ ਸੈਟਿੰਗ ਸੀ ਔਰ ਮੈਂ ਇਹਨੂੰ ਫੋਨ ਕਾਲ ਕਰਦੀ ਸੀ। ਬਕਾਇਦਾ ਕਿਸੇ ਨਾ ਤਰ੍ਹਾਂ ਪ੍ਰੈਸ਼ਰ ਦੇ ਵਿੱਚ ਉਸ ਲੜਕੀ ਦੇ ਕੋਲੋਂ ਬਿਆਨਬਾਜ਼ੀ ਕਰਵਾਈ ਜਾ ਸਕਦੀ ਹੈ। ਇਹ ਖਦਸ਼ਾ ਜ਼ਾਹਿਰ ਕੀਤਾ ਹੈ ਚੰਦਰਸ਼ੇਖਰ ਆਜ਼ਾਦ ਨੇ। ਚੰਦਰਸ਼ੇਖਰ ਦੀ ਬੜਕ ਸੁਣ ਕੇ ਯੂਪੀ ਦੀ ਸਰਕਾਰ ਦੀਆਂ ਚੂਲਾਂ ਤੱਕ ਹਿੱਲ ਗਈਆਂ ਔਰ ਯੂਪੀ ਦੀ ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਹੈ ਕਿ ਅਸਲ ਵਿੱਚ ਹੁਣ ਕੀ ਹੋਏਗਾ, ਕੀ ਨਹੀਂ ਹੋਏਗਾ। ਜਦੋਂ ਪੁਲਿਸ ਬਕਾਇਦਾ ਤੌਰ ਤੇ ਚੰਦਰਸ਼ੇਖਰ ਆਜ਼ਾਦ ਨੂੰ ਅੱਗੇ ਜਾਣ ਤੋਂ ਰੋਕ ਰਹੀ ਸੀ, ਤਾਂ ਚੰਦਰਸ਼ੇਖਰ ਆਜ਼ਾਦ ਨੇ ਕਿਹਾ ਸੀ ਕਿ ਮੇਰੀ ਇੱਕ ਕਾਲ ਦੇ ਉੱਪਰ ਪੂਰਾ ਯੂਪੀ ਜਿਹੜਾ ਹੈ ਉਹ ਜਾਮ ਹੋ ਜਾਏਗਾ ਔਰ ਪੁਲਿਸ ਦੇ ਚਿਹਰੇ ਦੇ ਉੱਪਰ, ਪੁਲਿਸ ਦੇ ਫੇਸ ਦੇ ਉੱਪਰ, ਪੁਲਿਸ ਨੂੰ ਜਿਹੜਾ ਹੈ ਇੰਨੀ ਸਰਦੀ ਦੇ ਵਿੱਚ ਪਸੀਨੋ ਪਸੀਨੀ ਹੋਣਾ ਪਿਆ ਸੀ ਜਦੋਂ ਇਹ ਚੰਦਰਸ਼ੇਖਰ ਨੇ ਬਿਆਨ ਦਿੱਤਾ ਹੈ। ਸੋ ਦੋਸਤੋ, ਮਤਲਬ ਜਿਹੜੀਆਂ ਸਰਕਾਰਾਂ ਕਰਨੀ ਤੇ ਕਥਨੀ ਦੇ ਵਿੱਚ ਅੰਤਰ ਰੱਖਦੀਆਂ ਨੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਚੰਦਰਸ਼ੇਖਰ ਆਜ਼ਾਦ ਪੂਰੀ ਤਰ੍ਹਾਂ ਆਪਣੀ ਸੈਨਾ ਦੇ ਨਾਲ ਬਕਾਇਦਾ ਤੌਰ ਤੇ ਉਸ ਪਰਿਵਾਰ ਦੇ ਕੋਲ ਪਹੁੰਚਾ ਔਰ ਉਸ ਨੂੰ ਦਿਲਾਸਾ ਦਿੱਤਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚਿੰਤਾ ਕਰਨੇ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਤੇ ਪ੍ਰੈਸ਼ਰ ਹੈ, ਸਾਨੂੰ ਪਤਾ ਹੈ, ਮੇਰੇ ਤੇ ਵੀ ਪ੍ਰੈਸ਼ਰ ਹੈ, ਲੇਕਿਨ ਮੈਂ ਫਿਰ ਹਰ ਪ੍ਰੈਸ਼ਰ ਤੋਂ ਪਰੇ ਹਟ ਕੇ ਮੈਂ ਤੁਹਾਡੇ ਕੋਲ ਪਹੁੰਚ ਚੁੱਕਾ ਹਾਂ। ਸੋ ਦੋਸਤੋ, ਇਹ ਪੂਰੀ ਤੁਸੀਂ ਘਟਨਾ ਨੂੰ ਵੇਖਿਆ ਹੈ, 10 ਕਿਲੋਮੀਟਰ ਮਤਲਬ ਉਹ ਰਨਿੰਗ ਕੀਤੀ ਉਸਨੇ, ਪੁਲਿਸ ਦੌੜਦੀ ਰਹੀ, ਲੇਕਿਨ ਕਿਸੇ ਵੀ ਤਰ੍ਹਾਂ ਦਾ ਪੁਲਿਸ ਦੇ ਕੋਲ ਜਵਾਬ ਨਹੀਂ ਸੀ, ਨਹੀਂ ਸੀ, ਕਿਉਂਕਿ ਇੱਕ ਦਲਿਤ ਪਰਿਵਾਰ ਦੇ ਨਾਲ ਬੇਇਨਸਾਫੀ ਹੋਈ ਸੀ। ਔਰ ਬੇਇਨਸਾਫੀ ਕੁਝ ਉਹ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਪੋਲੀਟੀਕਲ ਸ਼ੈਲਟਰ ਮਿਲਿਆ ਹੁੰਦਾ ਹੈ ਔਰ ਜਿਨ੍ਹਾਂ ਦੇ ਉੱਪਰ ਪੋਲੀਟੀਕਲ ਜਿਹੜਾ ਹੈ ਉਹ ਪੂਰਾ ਆਸ਼ੀਰਵਾਦ ਹੁੰਦਾ ਹੈ। ਯੂਪੀ ਸਰਕਾਰ ਦੀ ਜੇ ਆਪਾਂ ਗੱਲ ਕਰੀਏ ਤੇ ਯੂਪੀ ਸਰਕਾਰ ਗੱਲਾਂ ਵਿੱਚ ਬੇਟੀਆਂ ਦੀ ਰੱਖਿਆ ਵਾਸਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਔਰ ਜਦੋਂ ਪ੍ਰੈਕਟੀਕਲੀ ਰੂਪ ਵਿੱਚ ਉਹਨਾਂ ਨੂੰ ਮਤਲਬ ਇੱਜ਼ਤ ਦੇਣੀ ਹੁੰਦੀ ਹੈ, ਸਨਮਾਨ ਦੇਣਾ ਹੁੰਦਾ ਹੈ, ਉਹਨਾਂ ਦੇ ਕਰੈਕਟਰ ਦੀ, ਉਹਨਾਂ ਦੀ ਰੱਖਿਆ ਕਰਨੀ ਹੁੰਦੀ ਹੈ, ਤਾਂ ਉਸ ਵੇਲੇ ਯੂਪੀ ਸਰਕਾਰ ਕਿਤੇ ਵੀ ਨਜ਼ਰ ਨਹੀਂ ਆਉਂਦੀ। ਚੰਦਰ ਸ਼ੇਖਰ ਦੀ ਬੜਕ ਨੇ ਪੂਰੀ ਤਰ੍ਹਾਂ ਯੂਪੀ ਸਰਕਾਰ ਦੀਆਂ ਚੂਲਾਂ ਤੱਕ ਹਿਲਾ ਕੇ ਰੱਖ ਦਿੱਤੀਆਂ ਹੈ। ਹੁਣ ਉਸ ਦਲਿਤ ਪਰਿਵਾਰ ਨੂੰ ਇਨਸਾਫ ਮਿਲੇਗਾ, ਇਸ ਉਮੀਦ ਦੇ ਨਾਲ ਚੰਦਰਸ਼ੇਖਰ ਆਜ਼ਾਦ ਜਿਹੜੇ ਹੈ ਉਹ ਅਜੇ ਵੀ ਇਸ ਪੂਰੀ ਘਟਨਾ ਨੂੰ ਲੈ ਕੇ ਤਤਪਰ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬ੍ਰੇਕਿੰਗ ਹੋਏਗੀ, ਉਹ ਆਪ ਸਭ ਦੇ ਰੂਬਰੂ POSU-NAMA ਚੈਨਲ ਤੇ ਕੀਤੀ ਜਾਵੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।